ਫਾਜ਼ਿਲਕਾ ਦੇ ਸ੍ਰੀ ਗੁਰੂ ਰਵਿਦਾਸ ਰਜਿਸਟਰਡ ਧਰਮਸ਼ਾਲਾ ਚੰਦੋਰ ਮਹੱਲਾ ਵੱਲੋਂ ਅੱਜ ਸ੍ਰੀ ਗੁਰੂ ਰਵਿਦਾਸ ਦੇ ਛੇ ਸੌ ਅਠਤਾਲੀਵੇਂ ਜਯੰਤੀ ਮੌਕੇ ਬੜੇ ਧੂਮ-ਧਾਮ ਨਾਲ ਫਾਜ਼ਿਲਕਾ ਸ਼ਹਿਰ ਅਤੇ ਵੱਖ-ਵੱਖ ਇਲਾਕਿਆਂ ਵਿੱਚ, ਨਵੀਂ ਆਬਾਦੀ ਤੇ ਹੋਰ ਗਲੀਆਂ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਜਯੰਤੀ ਮੌਕੇ ਸ਼ੋਭਾ ਯਾਤਰਾ ਕੱਢੀ ਗਈ ਅਤੇ ਇਹ ਸ਼ੋਭਾ ਯਾਤਰਾ ਵੱਖ-ਵੱਖ ਮੁਹੱਲਿਆਂ 'ਚ ਹੁੰਦੀ ਹੋਈ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਰਜਿਸਟਰਡ ਚੰਦੋਰ ਮੁਹੱਲਾ ਫਾਜ਼ਿਲਕਾ ਪੁੱਜੀ, ਜਿੱਥੇ ਸਮੂਹ ਸੰਗਤਾਂ ਨੂੰ, ਸਮੂਹ ਸ੍ਰੀ ਗੁਰੂ ਰਵਿਦਾਸ ਦੇ ਭਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਰਜਿਸਟਰਡ ਧਰਮਸ਼ਾਲਾ ਵੱਲੋਂ ਲੰਗਰ ਛਕਾਇਆ ਗਿਆ ਅਤੇ ਗੁਰੂ ਦੇ ਭਾਣੇ ਵਿੱਚ ਗੁਰੂ ਦੇ ਭਾਣੇ ਵਿੱਚ ਰਹਿੰਦੇ ਹੋਏ ਗੁਰੂ ਦੀ ਗੱਲ ਮੰਨਣ ਦਾ ਆਹਵਾਨ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਸ੍ਰੀ ਗੁਰੂ ਰਵਿਦਾਸ ਚੰਦੋਰ ਮਹੱਲਾ ਦੇ ਪ੍ਰਧਾਨ ਅਤੇ ਅਹੁਦੇਦਾਰਾਂ ਨੇ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਜੀ ਦੁਆਰਾ ਵਿਖਾਏ ਗਏ ਰਸਤੇ ਤੇ ਚੱਲ ਕੇ ਹੀ ਦੁਨੀਆ ਵਿੱਚ ਸੁਧਾਰ ਲਿਆਇਆ ਜਾ ਸਕਦਾ ਹੈ। ਉਹਨਾਂ ਦੁਆਰਾ ਵਿਖਾਏ ਰਸਤੇ ਤੇ ਚੱਲ ਕੇ ਹੀ ਹੱਕ ਹਲਾਲ ਤੇ ਸੱਚ ਦੀ ਕਮਾਈ ਕੀਤੀ ਜਾ ਸਕਦੀ ਹੈ ਅਤੇ ਆਪਣੇ ਪਰ ਤੇ ਆਪਣੇ ਪਰਿਵਾਰ ਦਾ ਪੇਟ ਪਾਲਿਆ ਜਾ ਸਕਦਾ ਹੈ। ਇਸ ਮੌਕੇ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਸ੍ਰੀ ਗੁਰੂ ਰਵਿਦਾਸ ਦੇ ਭਗਤਾਂ ਵੱਲੋਂ ਹਰੇਕ ਗਲੀ ਮੁਹੱਲੇ ਵਿੱਚ ਜਾ ਕੇ ਸ਼ੋਭਾ ਯਾਤਰਾ ਦੇ ਦੌਰਾਨ ਨੱਚ ਨੱਚ ਕੇ ਭੰਗੜੇ ਪਾਏ ਗਏ ਅਤੇ ਸ੍ਰੀ ਗੁਰੂ ਰਵਿਦਾਸ ਦੀਆਂ ਭੇਟਾਂ ਗਾਈਆਂ ਗਈਆਂ। ਇਸ ਮੌਕੇ ਬੋਲਦੇ ਹੋਏ ਸ੍ਰੀ ਗੁਰੂ ਰਵਿਦਾਸ ਚੰਦੋਰ ਮੁਹੱਲਾ ਰਜਿਸਟਰ ਧਰਮਸ਼ਾਲਾ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਾਰੇ ਬੋਲੋ ਜੈ ਬਾਬੇ ਦੀ, ਜੈ ਗੁਰਦੇਵ। ਸਾਰੇ ਬੋਲੋ ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ। ਬੋਲਣ ਨਹੀਂ ਲੱਗਦਾ, ਜੈ ਗੁਰਦੇਵ, ਬੋਲਣ ਨਹੀਂ ਲੱਗਦਾ, ਜੈ ਗੁਰਦੇਵ। ਥੱਕਣਾ ਨਹੀਂ ਹੋ, ਥੱਕਣਾ ਨਹੀਂ ਹੋ। ਕੰਨੀ ਪਾਉਣਾ, ਕੰਨੀ ਪਾਉਣਾ, ਕੰਨੀ ਪਾਉਣਾ, ਗੁਰੂ ਨੂੰ ਮਨਾਉਣਾ, ਗੁਰੂ ਨੂੰ ਮਨਾਉਣਾ। ਉੱਚੀ ਬੋਲੋ।
ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸੇਵਾ ਸੰਮਤੀ ਚੰਦੌਰ ਮਹੱਲਾ ਰਜਿਸਟਰ ਫਾਜ਼ਿਲਕਾ, ਸਾਰੇ ਸਮੂਹ ਦੇ ਵਾਸੀਆਂ ਨੂੰ, ਮੁਹੱਲਾ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਗੁਰੂ ਸਾਹਿਬ ਜੀ ਦੇ ਜਨਮ ਦਿਨ ਦੀਆਂ। ਔਰ ਇਸ ਉਪਲਕਸ਼ ਵਿੱਚ ਅੱਜ ਜਾਗੋ ਕੱਢੀ ਜਾ ਰਹੀ ਹੈ, ਜੋ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਵੱਖ-ਵੱਖ ਗਲੀਆਂ ਦੇ ਵਿੱਚ, ਵੱਖ-ਵੱਖ ਥਾਂ ਆਬਾਦੀ ਦੇ ਜਾ ਜਾ ਕੇ, ਔਰ ਇਸ ਨੂੰ ਇਹ ਕਿਸੇ ਇੱਕ ਵੱਲੋਂ ਨਹੀਂ ਕੱਢੀ ਜਾ ਰਹੀ, ਇਹ ਸਾਰੇ ਹੀ ਇੱਥੇ ਨਗਰ ਵਾਸੀਆਂ ਦੀਆਂ ਸੇਵਾਵਾਂ ਕਰਕੇ ਇਹ ਜਾਗੋ ਦਾ ਪ੍ਰੋਗਰਾਮ ਹੈ। ਹੋਰ ਸਵੇਰੇ ਗੁਰੂ ਸਾਹਿਬ ਜੀ ਦਾ ਲੰਗਰ ਵੀ ਚੱਲੇਗਾ, ਜੋ ਕਿ ਅਟੁੱਟ ਵਰਤੇਗਾ। ਔਰ ਉਹ ਵੀ ਸਾਰਾ ਜਿਹੜਾ ਹੈਗਾ ਇੱਥੋਂ ਦੀਆਂ ਸੰਗਤਾਂ ਦੇ ਸਹਿ ਔਰ ਸੇਵਾਦਾਰਾਂ ਦੇ ਸਹਿਯੋਗ ਨਾਲ ਹੀ ਕਰਵਾਇਆ ਜਾ ਰਿਹਾ ਹੈ। ਇਸ ਲਈ ਮੈਂ ਸਾਰੇ ਨਗਰ ਵਾਸੀਆਂ ਦਾ, ਸਮੂਹ ਦੇਸ਼ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਲੱਖ ਲੱਖ ਵਧਾਈਆਂ।
ਜੀ ਬਸ।
ਜੈ ਗੁਰਦੇਵ।
ਜੈ ਗੁਰਦੇਵ, ਧੰਨ ਗੁਰੂ।
ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਗੁਰਪੁਰਬ ਚੰਦੋਰ ਚਮਾਰ ਧਰਮਸ਼ਾਲਾ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾ ਰਹੇ ਹਾਂ। ਸਾਰੇ ਨਗਰ ਵਾਸੀਆਂ ਦਾ ਸਹਿਯੋਗ ਹੈ ਸਾਨੂੰ ਜੀ। ਉਹਨਾਂ ਦੇ ਸਹਿਯੋਗ ਨਾਲ ਅਸੀਂ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਵਾਂਗੇ। ਜੈ ਗੁਰਦੇਵ, ਧੰਨ ਗੁਰੂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਛੇ ਸੌ ਅੜਤਾਲੀਵਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਜੀ, ਜਿਸ ਉਪਲਕਸ਼ ਦੇ ਵਿੱਚ ਮਹਾਰਾਜ ਦੀ ਜਾਗੋ ਕੱਢੀ ਜਾ ਰਹੀ ਹੈ, ਜੋ ਸਾਰੇ ਨਗਰ ਦੇ ਵਿੱਚ ਅੱਜ ਫਾਜ਼ਿਲਕਾ ਦੇ ਚੰਦੋਰ ਧਰਮਸ਼ਾਲਾ ਔਰ ਚੰਦੋਰ ਜੋ ਵੀ ਕਮੇਟੀ ਬਣੀ ਹੋਈ ਹੈ, ਉਸ ਸਹਿਯੋਗ ਨਾਲ ਪੂਰੇ ਏਰੀਏ ਦੇ ਵਿੱਚ ਹੋਊਗੀ। ਤੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਤੁਸੀਂ ਇੱਥੇ ਪਹੁੰਚੇ। ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਅ, ਮੇਰੇ ਵੱਲੋਂ ਪਹਿਲਾਂ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਪ੍ਰਭੂ ਵਾਲਮੀਕੀ, ਹਰ ਹਰ ਪ੍ਰਭੂ ਵਾਲਮੀਕੀ, ਜੈ ਸਤਿਗੁਰ ਕਬੀਰ ਸਾਹਿਬ। ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬੇ ਕਮਾਲ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ, ਜੀ ਦੇ ਛੇ ਸੌ ਅੜਤਾਲੀਵੇਂ ਗੁਰਪੁਰਬ ਦੀਆਂ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਫਾਜ਼ਿਲਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦੇਨਾ ਹਾਂ ਜੀ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਮੈਂ ਤਹਿਸੀਲ ਪ੍ਰਧਾਨ ਹੋਣ ਦੇ ਨਾਤੇ ਮੈਂ ਸਮੁੱਚੇ ਫਾਜ਼ਿਲਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦੇਨਾ ਹਾਂ। ਔਰ ਸ਼੍ਰੀ ਗੁਰੂ ਰਵਿਦਾਸ ਸੇਵਾ ਸਮਿਤੀ ਰਜਿਸਟਰਡ ਫਾਜ਼ਿਲਕਾ ਔਰ ਸ਼੍ਰੀ ਰਵਿਦਾਸ ਮਹਿਲਾ ਕੀਰਤਨ ਕਮੇਟੀ ਫਾਜ਼ਿਲਕਾ, ਨਵੀਂ ਆਬਾਦੀ ਚੰਦੋਰ ਮਹੱਲਾ, ਚੰਦੋਰ ਧਰਮਸ਼ਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਛੇ ਸੌ ਅੜਤਾਲੀਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ। ਔਰ ਗੁਰਪੁਰਬ ਦੇ ਉਪਲਕਸ਼ ਦੇ ਵਿੱਚ ਅੱਜ ਜੋ ਕਿ ਗੁਰੂ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਦੇ ਰੂਪ ਵਿੱਚ ਜੋ ਕਿ ਜਾਗੋ ਕੱਢੀ ਜਾ ਰਹੀ ਹੈ ਔਰ ਇਹ ਜਾਗੋ ਵੱਖ-ਵੱਖ ਨਗਰਾਂ ਦੇ ਵਿੱਚ ਜੋ ਕਿ ਕੱਢੀ ਜਾ ਰਹੀ ਹੈ। ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮੁੱਚੇ ਨਗਰ ਤੇ ਸਮੁੱਚੇ ਦੇਸ਼ ਵਾਸੀਆਂ ਤੇ ਆਪਣਾ ਸਦਾ ਮਿਹਰਾਂ ਭਰਿਆ, ਕਿਰਪਾ ਭਰਿਆ ਹੱਥ ਬਣਾਈ ਰੱਖਣ ਔਰ ਚੜ੍ਹਦੀ ਕਲਾਵਾਂ ਬਖਸ਼ਣ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।